ਯਾਰ, ਤੁਹਾਡੇ ਕਿੰਨੂ ਦੀਆਂ ਜਿਹੜੀਆਂ ਉੱਪਰੋਂ ਟਾਹਣੀਆਂ ਸੁੱਕ ਰਹੀਆਂ ਨੇਗੀਆਂ ਤੇ ਹੌਲੀ ਹੌਲੀ ਬੂਟਾ ਸੁੱਕਦਾ ਜਾ ਰਿਹਾ ਹੈਗਾ, ਤਾਂ ਉਹ ਕਿਹੜੀ ਸਮੱਸਿਆ ਕਰਕੇ ਹੈ, ਕੀ ਉਹਦਾ ਆਪਾਂ ਹੱਲ ਕਰ ਸਕਦੇ ਹਾਂਗੇ, ਇਸ ਵੀਡੀਓ ਦੇ ਵਿੱਚ ਇਸ ਸਾਰੀ ਚੀਜ਼ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਤੁਸੀਂ ਆਖਰ ਤੱਕ ਦੇਖਿਓ। ਜਿਹੜਾ ਘਰੇਲੂ ਨੁਕਤਾ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਣਾਗਾ ਤੇ ਕਿਹੜੇ-ਕਿਹੜੇ ਸਮੇਂ ਉਸ ਨੁਕਤੇ ਨੂੰ ਤੁਸੀਂ ਵਰਤਣਾਗਾ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜਾ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ ਤਾਂ ਜੋ ਵੀਰ ਜਿਹੜੇ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ ਉਹ ਇਹਦਾ ਹੀਲਾ ਵਸੀਲਾ ਕਰ ਸਕਣ ਜੀ। ਹੁਣ ਗੱਲ ਕਰ ਲਈਏ ਕਿ ਜਿਹੜੀਆਂ ਉੱਪਰੋਂ ਟਾਹਣੀਆਂ ਸੁੱਕਣ ਦਾ ਕਾਰਨ ਕੀ ਹੈਗਾ। ਜਿਹੜੀ ਇਹ ਇੱਕ ਡਾਈਬੈਕ ਡਿਜ਼ੀਜ਼ ਹੁੰਦੀ ਹੈਗੀ, ਇਹ ਡਿਜ਼ੀਜ਼ ਦਾ ਮਤਲਬ ਹੈਗਾ ਉੱਪਰੋਂ ਜਿਹੜੀਆਂ ਨਵੀਆਂ ਟਾਹਣੀਆਂ ਨੇ ਉਹ ਸੁੱਕਦੀਆਂ ਸੁੱਕਦੀਆਂ ਥੱਲੇ ਨੂੰ ਸੁੱਕਦੀਆਂ ਆਉਂਦੀਆਂ ਨੇਗੀਆਂ ਤੇ ਉਹਦੇ ਨਾਲ ਮੋਟੀਆਂ ਟਾਹਣੀਆਂ ਵੀ ਸੁੱਕਣੀਆਂ ਸ਼ੁਰੂ ਹੋ ਜਾਂਦੀਆਂ ਤੇ ਫਿਰ ਹੌਲੀ ਹੌਲੀ ਬੂਟਾ ਜਿਹੜਾ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਇਹ ਇਸ ਸਮੇਂ ਜਿਹੜਾ ਆਉਣ ਦਾ ਕਾਰਨ ਕੀ ਹੈਗਾ ਕਿ ਫੰਗਸ ਜਿਹੜੀ ਜੜ੍ਹਾਂ ਦੇ ਵਿੱਚ ਆ ਜਾਂਦੀ ਹੈਗੀ, ਮੌਸਮ ਸਿੱਲ੍ਹਾ ਰਹਿਣ ਕਰਕੇ ਉਹ ਜੜ੍ਹਾਂ ਤੋਂ ਜਿਹੜੀ ਖੁਰਾਕ ਬਣਨੀ ਬੰਦ ਹੋ ਜਾਂਦੀ ਹੈਗੀ ਤੇ ਉੱਪਰ ਜਿਹੜੀਆਂ ਟਾਹਣੀਆਂ ਵੀ ਜਿਹੜੀਆਂ ਫੰਗਸ ਦਾ ਸ਼ਿਕਾਰ ਹੋ ਜਾਂਦੀਆਂ ਨੇਗੀਆਂ। ਇਸ ਕਰਕੇ ਆਪਾਂ ਇਹਦਾ ਕੀ ਹੀਲਾ ਕਰ ਸਕਦੇ ਹਾਂ? ਇਹਦੇ ਲਈ ਇੱਕ ਤੋਂ ਤੁਹਾਨੂੰ ਚਾਹੀਦਾ ਅਣਬੁਝਿਆ ਹੋਇਆ ਜਿਹੜਾ ਕਲੀ ਚੂਨਾ ਤੇ ਇੱਕ ਚਾਹੀਦਾ ਤੁਹਾਨੂੰ ਨੀਲਾ ਥੋਥਾ ਤੇ ਪਾਣੀ। ਇਹ ਤਿੰਨ ਚੀਜ਼ਾਂ ਦੀ ਜਿਹੜੀ ਜ਼ਰੂਰਤ ਹੈਗੀ। ਬਾਕੀ ਬੂਟੇ ਪੀਲੇ ਪੈਣ ਬਾਰੇ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਦਿਆਂਗੇ, ਕਿਉਂਕਿ ਜੇ ਜ਼ਿਆਦਾਤਰ ਜ਼ਿਆਦਾ ਜਿਹੜੀਆਂ ਚੀਜ਼ਾਂ ਨੂੰ ਆਪਾਂ ਇੱਕ ਵੀਡੀਓ ਦੇ ਵਿੱਚ ਮਿਕਸ ਕਰ ਦਿੰਦਾ ਥੋੜ੍ਹਾ ਸਮਝਣ ਦੇ ਵਿੱਚ ਜਿਹੜਾ ਆਪਾਂ ਨੂੰ ਤੰਗੀ ਆਉਂਦੀ ਹੈਗੀ। ਹੁਣ ਆਪਾਂ ਗੱਲ ਕਰ ਲਈਏ ਜੀ ਘੋਲ ਜਿਹੜਾ ਕਿਸ ਤਰ੍ਹਾਂ ਤਿਆਰ ਕਰਨਾ ਗਾ ਤੇ ਕਦੋਂ ਛਿੜਕਣਾ ਗਾ। ਅਸਲ ਦੇ ਵਿੱਚ ਇਹ ਸਾਲ ਦੇ ਵਿੱਚ ਤਿੰਨ ਵਾਰੀ ਛਿੜਕਿਆ ਜਾਂਦਾ ਗਾ। ਜਨਵਰੀ ਫਰਵਰੀ ਜਦੋਂ ਆਪਾਂ ਕਟਿੰਗ ਕਰਦੇ ਹਾਂ ਉਹ ਤੋਂ ਬਾਅਦ ਛਿੜਕਣਾ ਹੁੰਦਾ ਗਾ। ਉਸ ਤੋਂ ਬਾਅਦ ਜਦੋਂ ਆਪਾਂ ਮਾਰਚ ਦੇ ਵਿੱਚ ਛਿੜਕਣਾ ਇਹਨੂੰ ਤੇ ਫਿਰ ਜੁਲਾਈ ਦੇ ਵਿੱਚ ਤੇ ਫਿਰ ਸਤੰਬਰ ਦੇ ਵਿੱਚ, ਚਾਰ ਵਾਰੀ ਜਿਹੜਾ ਸਾਲ ਦੇ ਵਿੱਚ ਇਹ ਛਿੜਕਿਆ ਜਾਂਦਾ ਗਾ। ਘੋਲ ਨੂੰ ਤਿਆਰ ਕਰਨ ਦੀ ਵਿਧੀ ਕੀ ਹੈਗੀ? ਜਿਹੜਾ ਸੌ ਲੀਟਰ ਪਾਣੀ ਲੈਣਾ ਗਾ ਜੀ, ਉਹਨੂੰ ਪੰਜਾਹ ਪੰਜਾਹ ਲੀਟਰ ਤੁਸੀਂ ਵੰਡ ਲੈਣਾ ਗਾ। ਰਬੜ ਦੇ ਭਾਂਡੇ ਦੇ ਵਿੱਚ ਪਾਉਣਾ, ਕਿਸੇ ਮੈਟਲ ਦੇ ਭਾਂਡੇ ਦੇ ਵਿੱਚ ਨਹੀਂ ਪਾਉਣਾ। ਤੇ ਦੋਨਾਂ ਦੇ ਵਿੱਚ ਜਿਹੜਾ ਪੰਜਾਹ ਪੰਜਾਹ ਲੀਟਰ ਦੇ ਵਿੱਚ ਤੁਸੀਂ ਅੱਧਾ ਅੱਧਾ ਕਿੱਲੋ ਜਿਹੜਾ ਇੱਕ ਦੇ ਵਿੱਚ ਨੀਲਾ ਥੋਥਾ ਤੇ ਇੱਕ ਦੇ ਵਿੱਚ ਤੁਸੀਂ ਕਲੀ ਚੂਨਾ, ਇਹਨਾਂ ਦੋਨਾਂ ਚੀਜ਼ਾਂ ਨੂੰ ਘੋਲ ਲੈਣਾ ਗਾ। ਮੰਨ ਲਓ ਸ਼ਾਮ ਨੂੰ ਘੋਲ ਲਿਆ, ਅਗਲੇ ਦਿਨ ਤੁਸੀਂ ਸ਼ਾਮ ਨੂੰ ਉਹਦੀ ਸਪਰੇਅ ਕਰ ਦੇਣੀ ਆ। ਸਪਰੇਅ ਕਰਨ ਤੋਂ ਪਹਿਲਾਂ ਸਾਰੇ ਨੂੰ ਮਿਕਸ ਮਿਕਸ ਕਰ ਲੈਣਾ ਗਾ, ਯਾਨੀ ਕਿ ਇਕੱਠਾ ਕਰ ਲੈਣਾ ਗਾ ਤੇ ਫਿਰ ਉਹ ਤੋਂ ਬਾਅਦ ਜਿਹੜਾ ਇਹਨੂੰ ਪੁਣ ਕੇ ਤੁਸੀਂ ਪੂਰੇ ਦਾ ਪੂਰਾ ਪਾਣੀ ਬਿਨਾਂ ਸਾਦਾ ਪਾਣੀ ਪਾਏ ਇਹਨੂੰ ਬੂਟੇ ਦੇ ਉੱਪਰ ਛਿੜਕਾਅ ਕਰ ਦੇਣਾ ਗਾ। ਚੰਗੀ ਤਰ੍ਹਾਂ ਬੂਟੇ ਨੂੰ ਭਿਉਂ ਦੇਣਾ ਗਾ। ਉਹਦੇ ਨਾਲ ਜਿਹੜੀਆਂ ਟਾਹਣੀਆਂ ਸੁੱਕਣ ਦੀ ਸਮੱਸਿਆ ਥੋੜ੍ਹੇ ਦਿਨਾਂ ਦੇ ਵਿੱਚ ਹੀ ਰੁਕ ਜਾਂਦੀ ਹੈ ਤੇ ਨਵੇਂ ਪੱਤੇ ਆਉਣੇ ਸ਼ੁਰੂ ਹੋ ਜਾਂਦੇ ਆ ਜੀ। ਇਹ ਜਿਹੜੀ ਇੱਕ ਫੰਗੀਸਾਈਡ ਬਣ ਜਾਂਦਾ ਹੈਗਾ ਜਿਹੜਾ ਦੇਸੀ, ਤੇ ਇਹਦੀ ਡੋਜ਼ ਆਪਾਂ ਜ਼ਿਆਦਾ ਨਹੀਂ ਕਰਨੀ ਹੁੰਦੀ, ਬੂਟੇ ਨੂੰ ਨੁਕਸਾਨ ਪਹੁੰਚਾ ਸਕਦਾ। ਇਸ ਕਰਕੇ ਜਿਹੜੀ ਸੌ ਲੀਟਰ ਦੇ ਵਿੱਚ ਤੁਸੀਂ ਕਿੱਲੋ ਮਟੀਰੀਅਲ ਪਾਉਣਾ, ਉਹਦੇ ਵਿੱਚ ਅੱਧਾ ਕਿੱਲੋ ਨੀਲਾ ਥੋਥਾ ਤੇ ਅੱਧਾ ਕਿੱਲੋ ਜਿਹੜੀ ਕਲੀ ਪਾਉਣੀ ਹੈਗੀ। ਇਹਨੂੰ ਸਤੰਬਰ ਦੇ ਮਹੀਨੇ ਦੇ ਪਹਿਲੇ ਹਫ਼ਤੇ ਤੁਸੀਂ ਛਿੜਕਾਅ ਕਰਨਾ ਜੀ। ਹੁਣ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ, ਤੁਹਾਡੀਆਂ ਜਿਹੜੀਆਂ ਟਾਹਣੀਆਂ ਸੁੱਕਣੀਆਂ ਬੰਦ ਹੋ ਜਾਣਗੀਆਂ। ਇੱਕ ਤੁਸੀਂ ਪਾਣੀ ਦਾ ਖਿਆਲ ਰੱਖਣਾ, ਜ਼ਿਆਦਾ ਬੂਟਿਆਂ ਦੇ ਨੇੜੇ ਪਾਣੀ ਜਮ੍ਹਾਂ ਨਾ ਹੋਵੇ। ਕਿੰਨੂ ਜਾਤੀ ਦੇ ਬੂਟਿਆਂ ਨੂੰ ਜਾਂ ਨਿੰਬੂ ਜਾਤੀ ਦੇ ਬੂਟਿਆਂ ਨੂੰ ਜਿਹੜਾ ਪਾਣੀ ਨੁਕਸਾਨ ਕਰਦਾ ਗਾ। ਥਾਂ ਉੱਚਾ ਕਰ ਦੇਵੋ ਤੇ ਪਾਣੀ ਦੀ ਨਿਕਾਸੀ ਜਿਹੜੀ ਦੂਰ ਨੇੜੇ ਤੋਂ ਦੂਰ ਕਰ ਦੇਵੋ।
ਤਾਂ ਜੋ ਜਿਹੜਾ ਨੇੜੇ ਪਾਣੀ ਨਾ ਖੜ੍ਹੇ। ਉਮੀਦ ਕਰਦੇ ਹਾਂ ਵੀਡੀਓ ਵਿੱਚ ਦੱਸੀ ਗਈ ਗੱਲਬਾਤ ਤੁਹਾਨੂੰ ਜਿਹੜੀ ਚੰਗੀ ਤਰ੍ਹਾਂ ਸਮਝ ਆਈ ਹੋਊਗੀ। ਇਸ ਤੋਂ ਬਿਨਾਂ ਜੇਕਰ ਤੁਹਾਨੂੰ ਕਿਸੇ ਹੋਰ ਜਾਣਕਾਰੀ ਜ਼ਰੂਰਤ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਤੇ ਜੇਕਰ ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਨਹੀਂ ਸਮਝ ਲੱਗੀ ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਜਿਹੜੀ ਅਸੀਂ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਣੇ ਆਂਗੇ, ਉਹ ਤੁਹਾਡੇ ਕੰਮ ਆਉਂਦੀ ਹੋਊਗੀ, ਤੇ ਜੇਕਰ ਇਸ ਤਰ੍ਹਾਂ ਹੁੰਦਾ ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਆ ਕਰੋ ਤੇ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।